ਅੱਜ ਭਵਾਨੀਗੜ੍ਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਵਿਰੁੱਧ ਲਗਾਏ ਜਾਣ ਵਾਲੇ ਪੱਕੇ ਮੋਰਚੇ ਨੂੰ ਸਫਲ ਕਰਨ ਲਈ ਇਸ ਮੋਰਚੇ ਵਿੱਚ ਸ਼ਾਮਲ ਹੋਣ ਲਈ ਜਾਣ ਵਾਲੇ ਕਿਸਾਨਾਂ ਨੂੰ ਰੋਕਣ ਲਈ ਅੱਜ ਸਵੇਰ ਤੋਂ ਹੀ ਪੁਲਿਸ ਵੱਲੋਂ ਸਥਾਨਕ ਸ਼ਹਿਰ ਸਮੇਤ ਭਵਾਨੀਗੜ੍ਹ ਪਿੰਡਾਂ ਭਾਰੀ ਫੋਰਸ ਤੈਨਾਤ ਕਰਕੇ ਬਠਿੰਡਾ ਜ਼ੀਰਕਪੁਰ ਨੈਸ਼ਨਲ ਹਾਈਵੇ ਦੇ ਸਮੇਤ ਇਲਾਕੇ ਵਿੱਚ ਲੰਘਣ ਵਾਲੇ ਹਾਈਵੇ ਉੱਪਰ ਨਾਕਾਬੰਦੀ ਕੀਤੀ ਗਈ। ਪੁਲਿਸ ਵੱਲੋਂ ਅੱਜ ਕਿਸਾਨਾਂ ਨੂੰ ਚੰਡੀਗੜ੍ਹ ਤੋਂ ਰੋਕਣ ਲਈ ਸਥਾਨਕ ਸ਼ਹਿਰ ਤੋਂ ਸੁਨਾਮ ਨੂੰ ਜਾਣ ਵਾਲੀ ਮੁੱਖ ਸੜਕ ਉੱਪਰ ਪਿੰਡ ਘਰਾਚੋਂ ਵਿਖੇ ਬਹੁਤ ਸਖਤ ਵਿਸ਼ੇਸ਼ ਹਾਈਟੈਕ ਨਾਕਾਬੰਦੀ ਕਰਨ ਨਾਲ ਭਵਾਨੀਗੜ੍ਹ ਚੋਂ ਲੰਘਦੀ ਬਠਿੰਡਾ ਜ਼ੀਰਕਪੁਰ ਨੈਸ਼ਨਲ ਹਾਈਵੇ ਉੱਪਰ ਫੱਗੂਵਾਲ ਕੈਂਚੀਆਂ, ਨਾਭਾ ਕੈਂਚੀਆਂ, ਰਾਧਾ ਸਵਾਮੀ ਸਤਸੰਗ ਨੇੜੇ ਪਿੰਡਾਂ ਵਿੱਚ ਨਦਾਮਪੁਰ ਵਿਖੇ ਵਿਸ਼ੇਸ਼ ਤੌਰ ਤੇ ਨਾਕਾਬੰਦੀ ਕੀਤੀ ਗਈ। ਇਸ ਦੌਰਾਨ ਕਿਸਾਨਾਂ ਵੱਲੋਂ ਕਿਹਾ ਕਿ ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਵੱਲੋਂ ਉਗਰਾਹਾਂ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਚੰਡੀਗੜ੍ਹ ਵੱਲ ਕੂਚ ਕੀਤਾ ਜਾਣਾ ਸੀ। ਪੰਜਾਬ ਪੁਲਿਸ ਨੇ ਘਰਾਚੋਂ ਵਿਖੇ ਕਿਸਾਨਾਂ ਨੂੰ ਵੱਡੀਆਂ ਰੋਕਾਂ ਲਾ ਕੇ ਰੋਕ ਦਿੱਤਾ। ਇੱਧਰ ਭਵਾਨੀਗੜ੍ਹ ਵਿਖੇ ਮੰਡੀ, ਦਾਣਾ ਮੰਡੀ ਵਿੱਚ ਇਕੱਠੇ ਹੋਏ ਕਿਸਾਨਾਂ ਨੂੰ ਭਵਾਨੀਗੜ੍ਹ ਤੋਂ ਜਦੋਂ ਬੱਸ ਸਟੈਂਡ ਵੱਲ ਜਾਂਦੇ ਹੋਏ ਤਾਂ ਅੱਗੇ ਜਾ ਕੇ ਕਿਸਾਨਾਂ ਨੂੰ ਰੋਕਿਆ ਗਿਆ ਹੈ ਤੇ ਇਸ ਦੌਰਾਨ ਪੰਜਾਬ ਪੁਲਿਸ ਵੱਲੋਂ ਕਈ ਦਿਨਾਂ ਤੋਂ ਕਿਸਾਨਾਂ ਆਗੂਆਂ ਦੇ ਘਰਾਂ ਵਿੱਚ ਛਾਪੇਮਾਰੀ ਕਰਕੇ ਕਈ ਕਿਸਾਨਾਂ ਆਗੂਆਂ ਨੂੰ ਗ੍ਰਿਫਤਾਰ ਕਰ ਲਿਆ, ਪਰ ਪੰਜਾਬ ਦੇ ਕਿਸਾਨ ਪੁਲਿਸ ਦੀਆਂ ਵੱਡੀਆਂ ਰੋਕਾਂ ਤੋੜ ਕੇ ਅੱਗੇ ਜਾ ਰਹੇ ਹਨ। ਕਈ ਕਿਸਾਨ ਪੈਦਲ ਵੀ ਜਾ ਰਹੇ ਹਨ। ਤਾਂ ਘਰਾਚੋਂ ਬੱਸ ਸਟੈਂਡ ਕੋਲੋਂ ਵੱਡੀਆਂ ਰੋਕਾਂ ਲਗਾਈਆਂ ਗਈਆਂ, ਕਿਸਾਨਾਂ ਨੂੰ ਰੋਕਿਆ ਗਿਆ। ਸੜਕ ਦੇ ਸਾਈਡ ਛੱਡ ਕੇ ਧਰਨਾ ਦਿੱਤਾ ਜਾ ਰਿਹਾ ਸੀ। ਕਿਸਾਨਾਂ ਵੱਲੋਂ ਅੱਧੀ ਟ੍ਰੈਫਿਕ ਵਾਸਤੇ ਧਰਨਾ ਵੀ ਛੱਡ ਦਿੱਤਾ ਗਿਆ ਸੀ। ਇਸ ਦੌਰਾਨ ਪੰਜਾਬ ਪੁਲਿਸ ਨੇ ਪੂਰੀ ਸੜਕ ਜਾਮ ਕਰ ਦਿੱਤੀ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਮੇਰਾ ਨਾਮ ਕਰਮ ਸਿੰਘ, ਜ਼ਿਲ੍ਹਾ ਪ੍ਰਧਾਨ ਸੰਗਰੂਰ।
ਅੱਜ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ ਵਿੱਚ ਕੀਤੀ ਹੈ?
ਅਸੀਂ ਸਾਡਾ 5 ਤਰੀਕ ਦਾ ਚੰਡੀਗੜ੍ਹ ਦਾ ਪ੍ਰੋਗਰਾਮ ਸੀ ਜਾਣ ਵਾਸਤੇ ਤੇ ਸਾਡੀਆਂ ਕੋਲ ਪੰਜਾਬ ਸਰਕਾਰ ਨਾਲ ਮੰਗਾਂ ਤੀਆਂ ਸੰਬੰਧਿਤ ਪੰਜਾਬ ਸਰਕਾਰ ਦੀਆਂ, ਵੀ ਜਿਹੜੀ ਫਸਲਾਂ ਤੇ MSP ਮੰਨਿਆ ਤੀ ਸਰਕਾਰ ਵੀ ਉਹ ਦੇਵੇ ਤੇ ਕੁਛ ਸਾਡਾ ਕਿਸਾਨਾਂ ਦਾ ਕਰਜ਼ਾ ਮਾਫ ਕਰੇ। ਜਿਹੜੀਆਂ ਦੋ ਬੈਂਕਾਂ ਨੇ, ਕੋਆਪਰੇਟ ਤੇ ਲੈਂਡਮਾਰਕ ਆ, ਇਹਨਾਂ ਦੀ ਸੈਟਲਮੈਂਟ ਸਕੀਮ ਬਾਕੀ ਦੀ ਆਉਂਦੀ ਹੈ, ਇਹਨਾਂ ਤੇ ਆਉਂਦੀ ਨਹੀਂ, ਤੇ ਕਿਸਾਨਾਂ ਦੀ 10,000 ਰੁਪਇਆ ਪੈਨਸ਼ਨ ਲਾਵੇ, ਨਾਲ ਵੀ ਉਹਨਾਂ ਦੇ ਪਤੀਆਂ ਦੀ, ਪਤਨੀਆਂ ਦੀ ਤੇ ਨਾਲੇ ਕਿਸਾਨਾਂ ਦੀ। ਵੀ ਇਹ ਸਾਡੀਆਂ ਕੁਛ ਮੰਗਾਂ ਇਹਦੇ ਨਾਲ ਸੰਬੰਧਿਤ ਆ। ਕੁਛ ਸਾਡੇ ਕਿਸਾਨਾਂ ਦੇ ਅਜੇ ਤੱਕ ਉਹ ਜਿਹੜੀ ਉਹ ਮਿਲੀ ਨਹੀਂ ਹੈਗੀ, ਨੌਕਰੀ ਨਹੀਂ ਮਿਲੀ ਜਾਂ ਉਹਨਾਂ ਨੂੰ ਐਪਰੀਸੀਏਸ਼ਨ ਨਹੀਂ ਮਿਲੀ। ਉਹ ਸਾਡੀਆਂ ਮੰਗਾਂ ਪੰਜਾਬ ਸਰਕਾਰ ਨਾਲ ਤੀਆਂ, ਸੈਂਟਰ ਸਰਕਾਰ ਨਾਲ ਸਾਡੀਆਂ ਮੰਗਾਂ ਹੈਗੀ ਨੇ, ਉਹ ਤਾਂ ਅੜ ਕੇ ਰਹੀਆਂ ਨੇ।
ਜਿਹੜੀ ਤੁਹਾਡੀ ਮੀਟਿੰਗ ਹੋਈ ਤੇ ਮੀਟਿੰਗ ਦਾ ਕੀ ਸਿੱਟਾ ਕੀ ਨਿਕਲਿਆ ਜੀ ਮੀਟਿੰਗ?
ਮੀਟਿੰਗ ਦਾ ਸਿੱਟਾ ਸਾਡਾ ਕੁਛ ਨਹੀਂ ਨਿਕਲਿਆ। ਮੀਟਿੰਗ ਦਾ ਸਿੱਟਾ ਤਾਂ ਜਿਹੜਾ ਇਹਦਾ ਰਵੱਈਆ ਹੈ, ਉਹ ਸਰਕਾਰਾਂ ਨਾਲੋਂ ਵੀ ਨਿੰਦਣਯੋਗ ਆ, ਜਿਹੜਾ ਇਹ ਗੁੱਸੇ ਨਾਲ ਉੱਠ ਕੇ ਗਿਆ ਤੇ ਕਹਿ ਕੇ ਵੀ ਭੱਦਾ ਸ਼ਬਦ ਗਿਆ ਵੀ ਜਿਹੜਾ ਤੁਸੀਂ ਕੁਛ ਕਰਨਾ ਹੈ ਕਰ ਲਓ, ਵੀ ਉਹਦੇ ਉੱਤੇ ਸਾਨੂੰ ਬਹੁਤ ਰੋਸ ਹੈ। ਅਸੀਂ ਤਾਂ ਲੋਕਾਂ ਨੇ ਤਾਂ ਇਹਨੂੰ ਬਹੁਤ ਮਾਨਤਾ ਦਿੱਤੀ ਤੀ, ਸੈਂਕਰੀ ਲਾਈ ਤੀ, ਜਿਵੇਂ ਕਹਿੰਦੇ ਵੀ ਲਾ ਲਾ ਹੁਣ ਇਹਦੇ ਕੋਲੇ 96 ਸੀਟਾਂ ਨੇ, ਤਾਂ ਇਹਨੂੰ ਲੋਕਾਂ ਦਾ ਹੰਕਾਰ ਹੋ ਗਿਆ ਇਹ ਸੀਟਾਂ ਦਾ। ਇਹ ਲੋਕ ਇਹਨਾਂ ਦਾ ਦਿੱਲੀ ਵਾਲਾ ਬੁਰਾ ਹਾਲ ਕਰਨਗੇ।
ਅੱਜ ਕਿਸਾਨ ਯੂਨੀਅਨ ਕੀ ਕਰਨ ਜਾ ਰਹੀ?
ਅੱਜ ਕਿਸਾਨ ਯੂਨੀਅਨ ਆਪਦੇ ਮਿੱਥੇ ਸਮੇਂ ਤੇ 5 ਤਰੀਕ ਮਾਰਚ ਨੂੰ ਚੰਡੀਗੜ੍ਹ ਨੂੰ ਜਾਣਾ ਸੀ। ਉਹਨਾਂ ਦੇ ਸਾਰੇ ਇਕੱਠੇ ਹੋ ਰਹੇ ਹਾਂ, ਜਿੰਨਾ ਜਿੰਨਾ ਪ੍ਰੋਗਰਾਮ ਆ ਸਾਰੀਆਂ ਜਥੇਬੰਦੀਆਂ ਦੇ ਸਾਡੇ ਆਗੂ ਸਾਹਿਬਾਨ ਇਕੱਠੇ ਹੋ ਰਹੇ ਨੇ ਤੇ ਬਹੁਤ ਸਾਰੇ ਸਾਡੇ ਆਗੂ ਸਾਹਿਬਾਨ ਜੇਲ੍ਹਾਂ ਦੇ ਵਿੱਚ ਡੱਕ ਤੇ। ਉਹਦੇ ਸੰਬੰਧ ਵਿੱਚ ਸਾਡਾ ਅੱਜ ਪੂਰਾ ਪ੍ਰਦਰਸ਼ਨ ਵੀ ਪਹਿਲਾਂ ਤਾਂ ਉਹਨਾਂ ਨੂੰ ਬਾਹਰ ਕਰੋ ਤੇ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰੋ, ਜੇ ਮੰਗਾਂ ਮੰਨੋ, ਇਹ ਪ੍ਰੋਗਰਾਮ ਆ ਸਾਡਾ।
ਨਹੀਂ, ਹੁਣ ਕਿਸਾਨ ਜਾ ਰਹੇ ਨੇ ਪੱਕੇ ਮੋਰਚੇ ਚੰਡੀਗੜ੍ਹ ਜਾਂ ਨਹੀਂ ਜਾ ਰਹੇ?
ਸਾਡਾ ਤਾਂ ਜਾਣ ਦਾ ਇਰਾਦਾ ਹੁਣ ਸਰਕਾਰ ਦੇਖਦੇ ਹਾਂ, ਸਰਕਾਰ ਨੇ ਮਤਲਬ ਬਹੁਤ ਵੱਡਾ ਸਾਨੂੰ ਉਹ ਕਰਿਆ।
ਨਹੀਂ, ਸੁਣਨੇ ਇੱਥੇ ਕਿਸੇ ਨੇ ਰੋਕਿਆ ਜਾਂ ਕੀ ਹੈ?
ਨਹੀਂ, ਹਾਲੇ ਨਹੀਂ ਰੋਕਿਆ, ਅਸੀਂ ਇਕੱਠੇ ਹੋ ਰਹੇ ਹਾਂ।
ਫਿਰ ਤਿਆਰੀ ਨਹੀਂ ਕਰੀ ਤੁਸੀਂ ਨੇ ਜਾਣ ਦੀ?
ਤਿਆਰੀ ਹੈ ਸਾਡੀ, ਤਿਆਰੀ ਹੈ। ਤਿਆਰੀ
ਕਿਸ ਤਰ੍ਹਾਂ ਵੀ ਜਾਣ ਦੀ ਤਿਆਰੀ ਹੈਗੀ ਜਾਂ ਕਿਸ ਤਰ੍ਹਾਂ ਕਰ ਰਹੇ ਹੋ?
ਤਿਆਰੀ ਉਹ ਆ ਸਾਡੀ ਹਰ ਵਕਤ ਤਿਆਰੀ, ਅਸੀਂ ਤਾਂ ਤਿਆਰ ਹੀ ਹੈ ਜਦੋਂ।
ਮੇਨ ਰੋਡ ਤੇ ਥਾਂ ਥਾਂ ਤੇ ਪੁਲਿਸ ਨੇ ਬਹੁਤ ਵੱਡੇ ਵੱਡੇ ਨਾਕੇ ਲਾਏ ਹੋਏ ਨੇ, ਕੇ ਜਾਓਗੇ ਜਾਂ ਪੁਲਿਸ ਨਾਲ ਤੁਸੀਂ ਅੜੀ ਕਰਕੇ ਜਾਓਗੇ, ਕੀ ਕਰੋਗੇ?
ਦੇਖੋ, ਸਰਕਾਰ ਨਾਲ ਅੜੀ ਤਾਂ ਨਹੀਂ ਚੱਲਦੀ ਹੁੰਦੀ। ਸਰਕਾਰ ਮੂਹਰੇ ਜੇ ਆਪਾਂ ਕਹਿੰਦੇ ਸਰਕਾਰ ਸਰਕਾਰ ਹੀ ਹੁੰਦੀ ਹੈ। ਸਾਡਾ ਜਿਹੜਾ ਸੰਘਰਸ਼ ਹੈ ਉਹ ਲਗਾਤਾਰ ਜਾਰੀ ਰਹੂਗਾ, ਕਿਉਂ ਅਸੀਂ ਸਰਕਾਰ ਨੂੰ ਜੇ ਅਸੀਂ ਕਹੀਏ ਵੀ ਅਸੀਂ ਵੀ ਐਂ ਬਹਿ ਜਾਂਗੇ ਘਰਾਂ 'ਚ, ਇਹਦਾ ਭੁੱਲ ਜਾਣ ਸਰਕਾਰ, ਘਰਾਂ 'ਚ ਨਹੀਂ ਬਹਿੰਦੇ ਅਸੀਂ, ਇਹਨਾਂ ਦੀ ਜੀਵਨ ਲਾ ਲਾ ਵੀ ਜਿਹੜੀ ਜਿਉਣਾ ਹਰਾਮ ਕਰ ਦਾਂਗੇ। ਜੇ ਬੈਠੇ ਰਹਿਣ ਰੋਡਾਂ ਤੇ, ਰੋਡ ਜਿੰਨੇ ਮਰਜ਼ੀ ਜਾਮ ਕਰ ਲੈਣ, ਸਾਡਾ ਵੀ ਰੋਜ਼ ਦਾ ਇਹੀ ਕੰਮ ਆ। ਜਿੰਨਾ ਚਿਰ ਪਹਿਲਾਂ ਤਾਂ ਸਾਡੇ ਸਾਥੀ ਨੇ ਜਿਹੜੇ ਅੰਦਰ ਨੇ ਉਹਨਾਂ ਨੂੰ ਅਸੀਂ ਬਾਹਰ ਕਰਾਉਣਾ, ਉਦੋਂ ਬਾਅਦ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਮਨਾਉਣੀਆਂ ਨੇ। ਸਾਡਾ ਇਹ ਲਗਾਤਾਰ ਜਾਰੀ ਰਹੂਗਾ।
ਫਿਰ ਹੁਣ ਰਵਾਨਾ ਹੋ ਰਹੇ ਹੋ ਜਾਂ ਇੱਥੇ?
ਰਵਾਨਾ ਹੋ ਰਿਹਾ, ਅਸੀਂ ਇਕੱਠੇ ਹੋ ਰਹੇ ਹਾਂ। ਕੋਈ ਅਗਲੀ ਰਣਨੀਤੀ ਤਿਆਰ ਰੋਜ਼ ਤਿਆਰ ਕਰਨੀ ਹੈ, ਜਿਵੇਂ ਆਪਾਂ ਕਹਿੰਦੇ ਇਹ ਤਾਂ ਹੋ ਹੀ ਰਹੂਗੀ ਤੇ ਵੱਖ-ਵੱਖ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ, ਕੋਈ ਕਿਤੇ ਇਕੱਠਾ ਹੋ ਰਿਹਾ, ਕੋਈ ਕਿਤੇ ਇਕੱਠਾ ਹੋ ਰਿਹਾ, ਉਹਦੀ ਜਿਹੇ ਜੀ।
ਤੁਹਾਡੀ ਜਥੇਬੰਦੀ ਉਰੇ ਇਕੱਠੀ ਹੋ ਰਹੀ ਹੈ?
ਸਾਡੀ ਜਥੇਬੰਦੀ ਹਾਲੇ ਉਰੇ ਭਵਾਨੀਗੜ੍ਹ ਬਲਾਕ ਵਾਲੇ ਉਰੇ ਇਕੱਠੇ ਹੋ ਰਹੇ ਆ ਤੇ ਅਸੀਂ ਉਹਦੇ ਵਿੱਚ ਜਥੇਬੰਦੀਆਂ ਸਾਰੀਆਂ ਅਸੀਂ ਇਕੱਠੀ ਹੀ ਆ। ਉਹ ਜੇ ਘਰਾਂ ਚੋਂ ਹੋ ਗਈਆਂ ਤਾਂ ਵੀ ਕੋਈ ਗੱਲ ਨਹੀਂ, ਜੇ ਅਸੀਂ ਉਰੇ ਇਕੱਠੇ ਹੋ ਗਏ ਤਾਂ ਵੀ ਕੋਈ ਗੱਲ ਨਹੀਂ। ਤੇ ਇਹ ਪ੍ਰੋਗਰਾਮ ਸਾਡੇ ਇਕੱਠੇ ਨੇ ਤੇ ਇਕੱਠੇ ਹੀ ਦੇਵਾਂਗੇ, ਇਕੱਠੇ ਹੀ ਰਹਾਂਗੇ। ਜੇ ਤਸ਼ੱਦਦ ਕਰਨਗੇ ਤਾਂ ਅਸੀਂ ਉਹਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਅਸੀਂ ਫਿਰ ਮਾਈਆਂ ਵੀ ਲਿਆਵਾਂਗੇ, ਬੱਚੇ ਵੀ ਲਿਆਵਾਂਗੇ, ਸੜਕਾਂ ਤੇ ਆਵਾਂਗੇ। ਸਾਡਾ ਕੋਈ ਹੋਰ ਤਾਂ ਹੁਣ ਸਾਡਾ ਕੋਈ ਕਿੱਤਾ ਨਹੀਂ ਹੈਗਾ, ਇਹੀ ਕਿੱਤਾ ਸਾਡਾ, ਇਹ ਕਿੱਤਾ ਸਾਡਾ ਖੋਹੂਗੀ ਸਰਕਾਰ, ਫਿਰ ਅਸੀਂ ਕਿਤੇ ਬੈਠ ਨਹੀਂ ਸਕਦੇ ਟਿਕ ਕੇ। ਇਹ ਕਿੱਤਾ ਤਾਂ ਅਸੀਂ ਨੇ ਬਚਾਉਣੇ ਬਚਾਉਣੇ ਜੋ ਖੇਤੀ ਸੈਕਟਰ ਹੈ। ਪਹਿਲਾਂ ਸਾਡੇ ਜੀਰੀ ਦੀ ਲੁੱਟ ਕਰੀ ਹੈ ਸਰਕਾਰ ਨੇ, ਉਹ ਲੁੱਟ ਤੋਂ ਅਸੀਂ ਹੁਣ ਆਉਣ ਵਾਲੀ ਹਾੜੀ ਦੀ ਫਸਲ ਦੀ ਲੁੱਟ ਬਚਾਉਣੀ ਹੈ। ਫਿਰ ਜੀਰੀ ਸਾਨੂੰ ਦੱਸੇ ਵੀ ਕਿਹੜਾ ਬੀਜ ਬੀਜਣਾ, ਉਹ ਸਾਡੀਆਂ ਮੁੱਖ ਫਸਲਾਂ ਨੇ ਜਿਹੜੀਆਂ ਵੀ ਉਹਨੂੰ ਅਸੀਂ ਬਚਾਈਏ ਕਿਵੇਂ। ਸਰਕਾਰ ਨਾਲ ਸਾਡਾ ਜੱਦੋ-ਜਹਿਦ ਜਾਰੀ ਰਹੂਗਾ। ਇਹ ਸਰਕਾਰ ਕੀ ਹੈ, ਹਰੇਕ ਹੀ ਕਰ ਰਹੀ ਹੈ। ਪਹਿਲਾਂ ਬਾਦਲ ਵਕਤ ਸਾਨੂੰ ਬਹੁਤ ਘੇਰਿਆ ਸੀ, ਬਾਦਲ ਨੇ ਘੇਰ ਕੇ ਪਤਾ ਲੱਗ ਗਿਆ। ਬਾਦਲ ਅੱਜ ਜਿਵੇਂ ਕਹਿੰਦੇ ਲੰਗੜੀ ਲੱਤ ਕਰਤੀ, ਜਿਹਨਾਂ ਨੂੰ ਲਾ ਲਾ ਵੀ ਦੋ ਸੀਟਾਂ ਦੀਆਂ ਦੋ ਵੀ ਉਹਨਾਂ ਕੋਲ ਰਹੀਆਂ ਨਹੀਂ ਹੈਗੀਆਂ, ਉਹ ਵੀ ਡੂਢ ਕੇ ਰਹਿ ਗਈ, ਕਦੇ ਕਿਧਰੇ ਵਗ ਜਾਂਦੇ। ਇਹੀ ਇਹਦਾ ਹਸ਼ਰ ਹੋਊਗਾ ਜਿਹੜਾ ਕਿਸਾਨਾਂ ਨਾਲ ਕੋਈ ਜ਼ਿਆਦਾ ਮੱਥਾ ਲਾਉਂਦਾ ਹੈ, ਉਹ ਕਦੇ ਵੀ ਕਿਸਾਨਾਂ ਮਜ਼ਦੂਰਾਂ ਦਾ ਕਦੇ ਵੀ ਕੋਈ ਉਹਨੂੰ ਅੱਗਾ ਨਹੀਂ ਪਿੱਛਾ ਨਹੀਂ ਮਿਲਦਾ। ਇਹ ਜ਼ੋਰ ਲਾ ਲੇ ਸਰਕਾਰ ਜਿੰਨਾ ਮਰਜ਼ੀ, ਅਸੀਂ ਆਪਣਾ ਸੰਘਰਸ਼ ਪੂਰਾ ਕਰਦੇ ਰਹਾਂਗੇ। ਜਿੰਨਾ ਚਿਰ ਸਾਨੂੰ ਦੱਬੂਗੀ ਓਨਾ ਅਸੀਂ ਉੱਥੇ। ਇਹ ਡਰੀ ਹੋਈ ਹੈ ਸਰਕਾਰ, ਇਹਦੇ ਡਰ ਸਾਹਮਣੇ ਆ ਰਿਹਾ ਇਹਨੂੰ, ਮਤਲਬ ਹੋਰ ਤਾਂ ਇਹਦੇ ਕੋਲ ਚਾਰਾ ਨਹੀਂ ਕੋਈ। ਇਹਦੇ ਕੋਲ ਪੁਲਿਸ ਹੈ, ਉਹ ਵੀ ਸਾਡੇ ਵੀਰ ਨੇ, ਮੁਲਾਜ਼ਮ ਨੇ। ਜੇ ਸਾਡੇ ਜਿਵੇਂ ਸਾਡੇ ਆਪਣੇ ਮਾਂ ਬਾਪਾਂ ਨੂੰ ਕੁੱਟਣਗੇ, ਕੁੱਟਣ ਦੇ ਕਿੰਨੇ ਕੀ ਗੱਲ ਆ, ਅਸੀਂ ਤਾਂ ਮਰਨਾ ਹੀ ਹੈ, ਮਰਨ ਵਾਸਤੇ ਹੀ ਬੈਠੇ ਹਾਂ। ਇਹ ਸਾਡਾ।
ਹਾਂਜੀ ਸਰ, ਆਪਣਾ ਨਾਮ ਜੀ?
ਮੇਰਾ ਨਾਮ ਸੁਖਬੀਰ ਸਿੰਘ ਜੀ।
ਸੁਖਬੀਰ ਸਿੰਘ ਜੀ, ਅੱਜ ਧਰਨਾ ਲਾਇਆ ਉਰੇ, ਇਸ ਤਰ੍ਹਾਂ ਕਿਸ ਸੰਬੰਧ ਚ ਲਗਾਇਆ ਗਿਆ?
ਇਹ ਧਰਨਾ ਜਿਹੜਾ ਜੀ ਆਪਣਾ ਸਾਨੂੰ ਚੰਡੀਗੜ੍ਹ ਜਾਣ ਤੋਂ ਰੋਕਿਆ ਜਾ ਰਿਹਾ ਹੈਗਾ, ਉਸ ਦੇ ਸੰਬੰਧ 'ਚ ਅਸੀਂ ਇਹ ਧਰਨਾ ਲਗਾ ਰਹੇ ਹਾਂ। ਜਿਹੜੀ ਸਾਡੀ ਜਥੇਬੰਦੀ ਹੈ, ਉਹਦੇ ਜਿਹੜੇ ਵਰਕਰ ਨੇ ਵੱਖ-ਵੱਖ ਪਿੰਡਾਂ ਤੋਂ ਇੱਥੇ ਇਕੱਠੇ ਹੋ ਰਹੇ ਨੇ ਭਵਾਨੀਗੜ੍ਹ ਮੰਡੀ ਦੇ ਵਿੱਚ। ਸਾਰੀ ਸੰਯੁਕਤ ਮੋਰਚੇ ਦੀ ਕਾਲ 'ਤੇ ਇਹ ਹੋ ਰਿਹਾ ਜੀ।
ਚੰਡੀਗੜ੍ਹ ਜਾਣ ਵਾਸਤੇ ਕੀ ਕਰਨਾ?
ਚੰਡੀਗੜ੍ਹ ਜਾਣ ਵਾਸਤੇ ਅਸੀਂ ਅਗਲੀ ਰਣਨੀਤੀ ਤੈਅ ਕਰਾਂਗੇ। ਜਿਵੇਂ ਪ੍ਰਧਾਨ ਜੀ ਨੇ ਦੱਸਿਆ ਵੀ ਬੈਠ ਕੇ ਮੀਟਿੰਗ ਹੋਊਗੀ ਤਾਂ ਉਹਦੇ 'ਚ ਪਤਾ ਲੱਗੂਗਾ ਵੀ ਅੱਗੇ ਕੀ ਪਲਾਨ ਹੈਗਾ। ਸੋ ਨੇ ਬਿਆਨ ਦਿੱਤਾ ਭਗਵੰਤ ਮਾਨ ਨੇ ਵੀ ਇਹ ਕਿਸਾਨ ਨੇ ਜਿਹੜੇ ਸੜਕਾਂ ਰੋਕਦੇ ਨੇ, ਇਹ ਏਜੰਟਾਂ ਦੇ ਦਫ਼ਤਰਾਂ ਮੂਹਰੇ ਬੈਠਦੇ ਨੇ, ਰੇਲ ਗੱਡੀਆਂ ਦੀਆਂ ਲਾਈਨਾਂ 'ਤੇ ਬੈਠਦੇ ਨੇ, ਅਤੇ ਹੁਣ ਜਿਹੜਾ ਸਰਕਾਰ ਨੇ ਐਡੇ ਐਡੇ ਟਿੱਪਰ ਲਾ ਕੇ ਰਸਤਿਆਂ 'ਚ, ਕਿਤੋਂ ਰਦਾਮਪੁਰ ਤੋਂ ਬਲੌਕ ਕਰਿਆ ਹੋਇਆ, ਅੱਗੇ ਰਾਜਪੁਰੇ ਤੋਂ ਬਲੌਕ ਹੈ, ਵੱਖ-ਵੱਖ ਥਾਵਾਂ ਤੋਂ ਇਹਨਾਂ ਨੇ ਬਲੌਕ ਕਰਿਆ ਹੋਇਆ। ਉਹ ਕੋਈ ਸਰਕਾਰ ਜਿਹੜੀ ਹੈਗੀ ਲਾ ਲਓ ਵੀ ਲੋਕਾਂ ਨੂੰ ਤੰਗ ਨਹੀਂ ਕਰ ਰਹੀ, ਉਹਦੇ 'ਚ ਪਰੇਸ਼ਾਨ ਨਹੀਂ ਹੋ ਰਹੇ ਲੋਕ? ਇਹ ਜਿਹੜਾ ਇਕੱਲਾ ਕਿਸਾਨਾਂ ਵਾਲਾ ਜਾਂ ਮਜ਼ਦੂਰਾਂ ਵਾਲਾ ਜਾਂ ਇਹ ਦਿਖਦਾ ਸਰਕਾਰ ਨੂੰ, ਪਰ ਉਹ ਨਹੀਂ ਦਿਖਦਾ ਹੈਗਾ। ਇਹ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ।